ਐਕਚੁਅਲੀ ਕੱਲ੍ਹ ਜੋ ਮੇਰੇ ਧਿਆਨ ਵਿੱਚ ਆਇਆ ਕਿ ਇੱਕ ਵੀਡੀਓ ਮੈਨੂੰ ਭੇਜੀ ਗਈ, ਜਿਸ ਦੇ ਵਿੱਚ ਇੱਕ ਆਂਗਣਵਾੜੀ ਹੈਲਪਰ ਖਾਣਾ ਜੋ ਬੱਚਿਆਂ ਨੂੰ ਦਿੱਤਾ ਜਾਂਦਾ, ਉਹ ਖਾ ਕੇ ਬਿਮਾਰ ਹੋ ਜਾਂਦੀ ਹੈ ਔਰ ਉਹ ਰੌਲਾ ਪੈ ਰਿਹਾ ਕਿ ਬਹੁਤ ਜ਼ਿਆਦਾ ਸਬ ਸਟੈਂਡਰਡ ਖਾਣਾ ਆ ਰਿਹਾ ਔਰ ਬੱਚਿਆਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈ, ਪ੍ਰੈਗਨੈਂਟ ਮਾਵਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈ। ਸੋ ਸਾਰਾ ਕੁਝ ਪਹਿਲਾਂ ਵੀ ਅਸੀਂ, ਚਲੋ ਆਫਿਸ ਲੈਵਲ ਤੇ ਮੈਂ ਵੀ ਜੋ ਕੁਝ ਆਉਂਦਾ, ਨਵਾਂ ਆਉਂਦਾ, ਐਡ ਹੁੰਦਾ ਸੀ, ਮੈਨੂੰ ਚੈੱਕ ਕਰਾਇਆ ਜਾਂਦਾ ਸੀ। ਪਰ ਇਹਦੇ ਵਿੱਚ ਜ਼ਰੂਰੀ ਸੀ ਕਿ ਫੀਲਡ ਵਿੱਚ ਜਾ ਕੇ, ਆਲਰੇਡੀ ਵੀ ਅਸੀਂ ਡੀਪੀਓਜ਼ ਦੀ ਡਿਊਟੀ ਲਾਈ ਹੋਈ ਹੈ ਕਿ ਜੋ ਵੀ ਆਪਾਂ ਸੈਂਟਰ 'ਚ ਭੇਜਣਾ, ਪਹਿਲਾਂ ਉਹਨੂੰ ਆਪ ਚੈੱਕ ਕਰੋ। ਪਰ ਇਹ ਇੰਨਾ ਜ਼ਿਆਦਾ ਇਸ ਚੀਜ਼ ਦਾ ਕਹਿ ਲਓ ਕਿ ਲੋਕਾਂ ਦੇ ਵਿੱਚ ਡਰ ਤੇ ਸਹਿਮ ਪੈਦਾ ਕੀਤਾ ਗਿਆ। ਸੋ ਇਸ ਲਈ ਮੈਂ ਆਪ ਚੈੱਕ ਕਰਨ ਆਈ ਹਾਂ ਵੀ ਵਾਕਈ ਕੋਈ ਡਾਈਟ ਦੇ ਵਿੱਚ ਪ੍ਰੋਬਲਮ ਹੈ ਜਾਂ ਬੱਚਿਆਂ ਨੂੰ ਦਿੱਤਾ ਜਾਂਦਾ ਕਿਤੇ ਵਾਕਈ ਸਬ ਸਟੈਂਡਰਡ ਤਾਂ ਨਹੀਂ। ਸੋ ਮੈਂ ਖਾ ਕੇ ਵੀ ਦੇਖਾਂਗੀ, ਮੈਂ ਵੇਟ ਕਰ ਰਹੀ ਹਾਂ, ਕੁੱਕ ਕਰਕੇ ਲਿਆਉਣਗੇ। ਆਲਰੇਡੀ ਮੈਂ ਜੋ ਦਲੀਆ ਔਰ ਖਿਚੜੀ ਉਹ ਵੀ ਚੈੱਕ ਕਰਕੇ ਆਈ ਹਾਂ। ਇਹੋ ਜਿਹੀ ਕੋਈ ਪ੍ਰੋਬਲਮ ਨਾ ਤਾਂ ਸਟਾਫ ਵੱਲੋਂ ਦੱਸੀ ਗਈ ਹੈ ਔਰ ਨਾ ਹੀ ਦੇਖਣ ਨੂੰ ਪਾਈ ਗਈ ਹੈ। ਸੋ ਇਹ ਦੇਖਣਾ ਪਏਗਾ ਕਿ ਕਿਉਂ ਇਸ ਤਰ੍ਹਾਂ ਇਹ ਬਦਨਾਮੀ ਕੀਤੀ ਜਾ ਰਹੀ ਹੈ ਡਿਪਾਰਟਮੈਂਟ ਦੀ।